ਔਰ ਹਿਮਾਂਸ਼ੀ ਨਰਵਾਲ, ਉਸ ਨੇਵਲ ਅਫਸਰ ਦੀ ਵਾਈਫ ਜਿਹਦੇ ਵਿਆਹ ਨੂੰ ਅਜੇ 7 ਦਿਨ ਹੀ ਹੋਏ ਸੀ, ਉਹਦਾ ਸਿਰਫ ਇਹ ਕਹਿਣਾ ਕਿ ਉਹ ਆਪਣੇ ਹਸਬੈਂਡ ਦੀ ਮੌਤ ਦਾ ਬਦਲਾ ਤੇ ਚਾਹੁੰਦੀ ਆ, ਪਰ ਕੋਈ ਨਜਾਇਜ਼ ਕਿਸੇ ਨੂੰ ਨਾ ਮਾਰਿਆ ਜਾਵੇ ਤੇ ਨਾ ਹੀ ਇਹਨੂੰ ਹਿੰਦੂ ਤੇ ਮੁਸਲਮ ਜਿਹੜਾ ਬਣਾਇਆ ਜਾਵੇ। ਕਿ ਅਖੌਤੀ ਰਾਸ਼ਟਰੀ ਸਵੈਮ ਸੇਵਕ ਸੰਘ RSS Nagpur ਵਾਲੀ, ਉਹਦੇ ਜਿਹੜੇ ਮੈਂਬਰ ਨੇ, ਜਿਹੜੇ ਸੰਘੀ ਨੇ ਪੁਰਾਣੇ, ਇਹਨਾਂ ਦੇ ਦਿਮਾਗ ਵਿੱਚ ਭਰਿਆ ਹੋਇਆ ਜ਼ਹਿਰ ਤੇ ਹਿੰਦੂਤਵ ਦਾ ਫਤੂਰ ਉਹਨਾਂ ਨੂੰ ਟਿਕ ਕੇ ਬਹਿਣ ਹੀ ਨਹੀਂ ਦਿੰਦਾ। ਤਾਜ਼ਾ ਮਿਸਾਲ, ਮੱਧ ਪ੍ਰਦੇਸ਼ ਸਰਕਾਰ ਵਿੱਚ ਕਬਾਇਲੀ ਮਾਮਲਿਆਂ ਦੇ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਨੇਤਾ ਵਿਜੇ ਸ਼ਾਹ ਨੇ ਕਰਨਲ ਕੁਰੈਸ਼ੀ ਨੂੰ ਅੱਤਵਾਦੀਆਂ ਦੀ ਭੈਣ ਕਹਿ ਕੇ ਅਪਮਾਨਜਨਕ ਟਿੱਪਣੀ ਕੀਤੀ ਹੈ। ਦਰਅਸਲ ਹਿਮਾਂਸ਼ੀ ਨਰਵਾਲ ਦੀ ਟ੍ਰੋਲਿੰਗ ਪਿਛਲੇ 11 ਸਾਲਾਂ ਵਿੱਚ ਤਿਆਰ ਕੀਤੀਆਂ ਗਈਆਂ ਹਾਲਾਤਾਂ ਵਿੱਚ ਲਗਾਤਾਰ ਚਲਾਈ ਨਫ਼ਰਤੀ ਮੁਹਿੰਮ ਦਾ ਹੀ ਨਤੀਜਾ ਹੈ। ਸਾਡੇ ਸੰਵਿਧਾਨ ਵਿੱਚ ਦਰਜ ਕਦਰਾਂ ਕੀਮਤਾਂ ਨੂੰ ਨਕਾਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill. ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਡਾਕਟਰ ਅਰੁਣ ਮਿੱਤਰਾ ਹਰਾਂ ਦਾ ਲਿਖਿਆ ਇੱਕ ਮਿਡਲ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ, ਜਿਹਦਾ ਉਹਨਾਂ ਸਿਰਲੇਖ ਰੱਖਿਆ ਹੈ ਭਾਰਤ ਦਾ ਵਿਚਾਰ ਬਨਾਮ ਹਿਮਾਂਸ਼ੀ ਨਰਵਾਲ ਦੀ ਟ੍ਰੋਲਿੰਗ। ਜਿਹੜਾ ਟ੍ਰੋਲਿੰਗ ਸ਼ਬਦ ਹੈ, ਅੱਜ ਕੱਲ੍ਹ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਨੇ ਆਪੋ ਆਪਣੇ IT cell ਬਣਾਏ ਹੋਏ ਆ ਤੇ ਉਹਨਾਂ ਦਾ ਕੰਮ ਹੀ ਇਹ ਆ ਕਿ ਉਹਨਾਂ ਨੇ ਜੋ ਉਹਨਾਂ ਨੂੰ ਪਸੰਦ ਨਹੀਂ ਆ, ਉਹਦੇ ਖਿਲਾਫ ਲਗਾਤਾਰ ਪ੍ਰੋਪੇਗੈਂਡਾ ਔਰ ਬੜੇ ਗਲਤ ਢੰਗ ਨਾਲ ਪ੍ਰੋਪੇਗੈਂਡਾ। ਔਰ ਹਿਮਾਂਸ਼ੀ ਨਰਵਾਲ, ਉਸ ਨੇਵਲ ਅਫਸਰ ਦੀ ਵਾਈਫ ਜਿਹਦੇ ਵਿਆਹ ਨੂੰ ਅਜੇ 7 ਦਿਨ ਹੀ ਹੋਏ ਸੀ, ਉਹਦਾ ਸਿਰਫ ਇਹ ਕਹਿਣਾ ਕਿ ਉਹ ਆਪਣੇ ਹਸਬੈਂਡ ਦੀ ਮੌਤ ਦਾ ਬਦਲਾ ਤੇ ਚਾਹੁੰਦੀ ਆ, ਪਰ ਕੋਈ ਨਜਾਇਜ਼ ਕਿਸੇ ਨੂੰ ਨਾ ਮਾਰਿਆ ਜਾਵੇ ਤੇ ਨਾ ਹੀ ਇਹਨੂੰ ਹਿੰਦੂ ਤੇ ਮੁਸਲਮ ਜਿਹੜਾ ਬਣਾਇਆ ਜਾਵੇ। ਇਹਨੂੰ ਲੈ ਕੇ ਜਿਹੜੀ ਇੱਕ ਟਰੋਲ ਆਰਮੀ ਆ, ਉਹਨੇ ਸਾਰੇ ਹਿੰਦੁਸਤਾਨ 'ਚ ਹਿਮਾਂਸ਼ੀ ਦੇ ਖਿਲਾਫ ਇੱਕ ਵੱਡੀ ਜਿਹੜੀ ਆ ਉਹ ਟਰੋਲਿੰਗ ਮੁਹਿੰਮ ਸ਼ੁਰੂ ਕਰ ਦਿੱਤੀ। ਸੋ ਜਿਹੜਾ ਇਹ ਡਾਕਟਰ ਅਰੁਣ ਮਿੱਤਰਾ ਹਰਾਂ ਦਾ ਮਿਡਲ ਹੈ, ਜਿਸ ਦਾ ਸਿਰਲੇਖ ਉਹਨਾਂ ਭਾਰਤ ਵਿਚਾਰ ਬਨਾਮ ਹਿਮਾਂਸ਼ੀ ਨਰਵਾਲ ਦੀ ਟਰੋਲਿੰਗ, ਉਹ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ ਦੋ ਸ਼ਬਦ ਕਹਿਣਾ ਚਾਹੁੰਦੇ ਹਾਂ। ਉਹ ਇਹ ਕਿ ਅਖੌਤੀ ਰਾਸ਼ਟਰੀ ਸਵੈਮ ਸੇਵਕ ਸੰਘ RSS Nagpur ਵਾਲੀ, ਉਹਦੇ ਜਿਹੜੇ ਮੈਂਬਰ ਨੇ, ਜਿਹੜੇ ਸੰਘੀ ਨੇ ਪੁਰਾਣੇ, ਇਹਨਾਂ ਦੇ ਦਿਮਾਗ ਵਿੱਚ ਭਰਿਆ ਹੋਇਆ ਜ਼ਹਿਰ ਤੇ ਹਿੰਦੂਤਵ ਦਾ ਫਤੂਰ ਉਹਨਾਂ ਨੂੰ ਟਿਕ ਕੇ ਬਹਿਣ ਹੀ ਨਹੀਂ ਦਿੰਦਾ। ਇੱਥੋਂ ਤੱਕ ਕਿ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਜਾਂ ਚੁਣ ਚੁਣ ਕੇ ਇਹੋ ਜਿਹੇ ਲੋਕ ਬਿਠਾਏ ਗਏ ਨੇ ਜਿਹੜੇ ਜ਼ਹਿਰੀਲੇ ਸੱਪਾਂ ਵਰਗੇ ਨੇ, ਹਰ ਵੇਲੇ ਜ਼ਹਿਰ ਭਰੇ ਫੰਕਾਰੇ ਮਾਰਨ ਦੇ ਇੰਨੇ ਆਦੀ ਹੋ ਗਏ ਨੇ ਕਿ ਇਹਨਾਂ ਨੂੰ ਹਿੰਦੂਆਂ ਤੋਂ ਇਲਾਵਾ ਦੇਸ਼ ਦੇ ਦੂਜੇ ਨਾਗਰਿਕ ਹੁਣ ਕੀੜੇ ਮਕੌੜੇ ਹੀ ਨਜ਼ਰ ਆਉਣ ਲੱਗੇ ਨੇ। ਅਨਪੜ੍ਹ ਬੇਰੁਜ਼ਗਾਰ ਮੁਸਟੰਡਿਆਂ ਦੇ ਗਰੋਹ ਤਾਂ ਇਹ ਕੰਮ ਲਗਾਤਾਰ ਕਰ ਹੀ ਰਹੇ ਹਨ, ਕਿਉਂਕਿ ਸੱਤਾ ਦੇ ਉੱਤੇ ਕਾਬਜ਼ ਜੁੰਡਲੀ ਨੇ ਉਹਨਾਂ ਨੂੰ ਇਹੀ ਇੱਕ ਕੰਮ ਸੌਂਪ ਰੱਖਿਆ ਹੈ। ਪਰ ਬੇਸ਼ਰਮੀ ਅਤੇ ਹਠਧਰਮੀ ਦੀ ਗੱਲ ਇਹ ਹੈ ਕਿ ਇਹਨਾਂ ਵੱਲੋਂ ਦੇਸ਼ ਦੀਆਂ ਵੱਖ-ਵੱਖ ਵਿਧਾਨ ਸਭਾਵਾਂ, ਪਾਰਲੀਮੈਂਟ ਅਤੇ ਮੰਤਰੀਆਂ ਦੇ ਅਹੁਦਿਆਂ ਤੇ ਬਿਠਾਏ ਹੋਏ ਦਿਮਾਗ ਤੋਂ ਪੈਦਲ ਲੋਕ ਵੀ ਅਵਾ ਤਵਾ ਬੋਲਣ ਲੱਗੇ ਅੱਗਾ ਪਿੱਛਾ ਨਹੀਂ ਵੇਖਦੇ। ਤਾਜ਼ਾ ਮਿਸਾਲ ਮੱਧ ਪ੍ਰਦੇਸ਼ ਸਰਕਾਰ ਵਿੱਚ ਕਬਾਇਲੀ ਮਾਮਲਿਆਂ ਦੇ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਨੇਤਾ ਵਿਜੇ ਸ਼ਾਹ ਨੇ ਕਰਨਲ ਕੁਰੈਸ਼ੀ ਨੂੰ ਅੱਤਵਾਦੀਆਂ ਦੀ ਭੈਣ ਕਹਿ ਕੇ ਅਪਮਾਨਜਨਕ ਟਿੱਪਣੀ ਕੀਤੀ ਹੈ। ਬੇਸ਼ਰਮ ਵਿਜੇ ਸ਼ਾਹ ਨੇ ਹੁਣ ਇਹ ਕਿਹਾ ਹੈ ਕਿ ਜੇਕਰ ਕਿਸੇ ਨੂੰ ਉਹਨਾਂ ਦੇ ਬਿਆਨ ਕਾਰਨ ਠੇਸ ਪਹੁੰਚੀ ਹੈ ਤਾਂ ਉਹ 10 ਵਾਰ ਮਾਫੀ ਮੰਗਣ ਲਈ ਤਿਆਰ ਹੈ। ਉਸਨੇ ਇਹ ਵੀ ਕਿਹਾ ਕਿ ਉਹ ਕਰਨਲ ਕੁਰੈਸ਼ੀ ਦਾ ਆਪਣੀ ਭੈਣ ਤੋਂ ਵੱਧ ਸਨਮਾਨ ਕਰਦੇ ਹਨ। ਅਜਿਹੇ ਵਿਅਕਤੀ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਝੂਠੀ ਮੁਆਫੀ ਦੇ ਕੋਈ ਅਰਥ ਨਹੀਂ ਅਤੇ ਅਜਿਹੇ ਕਈ ਹੋਰ ਲੋਕ ਨੇ ਜਿਨ੍ਹਾਂ ਦੀ ਅਸਲ ਥਾਂ ਇਹਨਾਂ ਨੂੰ ਸਲਾਖਾਂ ਪਿੱਛੇ ਡੱਕਣਾ ਹੈ। ਸੋ ਅਸੀਂ ਹੁਣ ਜਿਹੜਾ ਇਹ ਮਿਡਲ ਆ ਉਹ ਸ਼ੁਰੂ ਕਰਦੇ ਹਾਂ। ਪਹਿਲਗਾਮ ਜੰਮੂ ਕਸ਼ਮੀਰ ਵਿੱਚ ਮਾਸੂਮ ਸੈਲਾਨੀਆਂ ਤੇ ਹੋਏ ਦਹਿਸ਼ਤੀ ਹਮਲੇ ਤੋਂ ਬਾਅਦ ਸੋਗ ਵਿੱਚ ਡੁੱਬੀ ਹੋਈ ਸਥਿਤੀ ਵਿੱਚ ਸੋਚਿਆ ਜਾ ਰਿਹਾ ਸੀ ਕਿ ਪੂਰਾ ਭਾਰਤ ਮ੍ਰਿਤਕਾਂ ਦੇ ਦੁਖੀ ਪਰਿਵਾਰਾਂ ਦੇ ਨਾਲ ਖੜਾ ਹੋਵੇਗਾ, ਖਾਸ ਕਰਕੇ ਉਹਨਾਂ ਨੌਜਵਾਨ ਔਰਤਾਂ ਨਾਲ ਜੋ ਵਿਧਵਾ ਹੋ ਗਈਆਂ ਹਨ। ਪਰ ਜਿਸ ਤਰ੍ਹਾਂ ਹਿਮਾਂਸ਼ੀ ਨਰਵਾਲ, ਜਿਸ ਦਾ ਵਿਆਹ ਹਾਲ ਹੀ ਵਿੱਚ ਭਾਰਤੀ ਜਲ ਸੈਨਾ ਦੇ ਇੱਕ ਹੋਣਹਾਰ ਲੈਫਟੀਨੈਂਟ ਨਾਲ ਹੋਇਆ ਸੀ ਤੇ ਜਿਸ ਨੂੰ ਅੱਤਵਾਦੀਆਂ ਨੇ ਮਾਰ ਮੁਕਾਇਆ ਸੀ, ਨੂੰ ਟਰੋਲ ਕੀਤਾ ਜਾ ਰਿਹਾ ਹੈ। ਇਸ ਗੱਲ ਨੇ ਇਸ ਉਮੀਦ ਨੂੰ ਖੋਰਾ ਲਾਇਆ ਹੈ। ਉਸ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਕਿਉਂਕਿ ਉਸਨੇ ਫਿਰਕੂ ਸਦਭਾਵਨਾ ਦੀ ਅਪੀਲ ਕੀਤੀ ਅਤੇ ਪਹਿਲਗਾਮ ਘਟਨਾ ਨੂੰ ਮੁਸਲਮ ਜਾਂ ਕਸ਼ਮੀਰ ਵਿਰੋਧੀ ਮੁੱਦਾ ਨਾ ਬਣਾਉਣ ਦੀ ਅਪੀਲ ਕੀਤੀ ਸੀ। ਉਸਨੇ ਲੋਕਾਂ ਨੂੰ ਦੇਸ਼ ਦੇ ਦੂਜੇ ਹਿੱਸਿਆਂ 'ਚ ਪੜ੍ਹ ਰਹੇ ਕਸ਼ਮੀਰੀ ਵਿਦਿਆਰਥੀਆਂ ਪ੍ਰਤੀ ਹਿੰਸਕ ਨਾ ਹੋਣ ਲਈ ਵੀ ਕਿਹਾ ਸੀ।
ਆਪਣੇ ਸੱਭਿਆਚਾਰ ਵਿੱਚ ਔਰਤਾਂ ਨੂੰ ਹਮੇਸ਼ਾ ਸਤਿਕਾਰ ਨਾਲ ਵੇਖਿਆ ਜਾਂਦਾ ਰਿਹਾ ਹੈ ਅਤੇ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਨ ਦਾ ਵਾਅਦਾ ਵੀ ਕੀਤਾ ਜਾਂਦਾ ਹੈ। ਇਹ ਵੀ ਨਿਰਾਸ਼ਾਜਨਕ ਹੈ ਕਿ ਹਿਮਾਂਸ਼ੀ ਨਰਵਾਲ ਦੀ ਟ੍ਰੋਲਿੰਗ ਤੇ ਬਹੁਤ ਜ਼ਿਆਦਾ ਜਨਤਕ ਰੋਸ ਪੈਦਾ ਨਹੀਂ ਹੋਇਆ, ਜਿਵੇਂ ਕਿ ਉਮੀਦ ਕੀਤੀ ਜਾਂਦੀ ਹੈ। ਪ੍ਰਧਾਨ ਮੰਤਰੀ ਨੇ ਇਸ ਟ੍ਰੋਲਿੰਗ ਵਿਰੁੱਧ ਇੱਕ ਵੀ ਸ਼ਬਦ ਨਹੀਂ ਬੋਲਿਆ। ਕੀ ਇਹ ਸਭ ਕੁਝ ਮਿੱਥ ਕੇ ਕੀਤੀ ਗਈ ਅਪਮਾਨਜਨਕ ਕਾਰਵਾਈ ਬਾਰੇ ਉਹਨਾਂ ਦੀ ਚੁੱਪ ਉਹਨਾਂ ਦੇ ਸਮਰਥਨ ਦੇ ਬਰਾਬਰ ਤਾਂ ਨਹੀਂ? ਅਜਿਹੇ ਸਮੇਂ ਜਦੋਂ ਪਹਿਲਗਾਮ ਘਟਨਾ ਦੇ ਪੀੜਤਾਂ ਦੀਆਂ ਲਾਸ਼ਾਂ ਕਸ਼ਮੀਰ ਵਿੱਚ ਪਈਆਂ ਸਨ, ਪ੍ਰਧਾਨ ਮੰਤਰੀ ਪਟਨਾ 'ਚ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨਾਲ ਸਿਆਸੀ ਰੈਲੀ ਵਿੱਚ ਸ਼ਾਮਲ ਹੋ ਰਹੇ ਸੀ। ਉਹਨਾਂ ਨੂੰ ਉੱਥੇ ਹੱਸਦੇ ਹੋਏ, ਤਾੜੀਆਂ ਵਜਾਉਂਦੇ ਤੇ ਅੰਗਰੇਜ਼ੀ ਵਿੱਚ ਭਾਸ਼ਣ ਦਿੰਦੇ ਹੋਏ ਦੇਖਣਾ ਬਹੁਤ ਹੀ ਦੁਖਦਾਈ ਸੀ। ਇਸ ਤੋਂ ਵੀ ਵੱਡੀ ਸੰਵੇਦਨਹੀਨਤਾ ਹੋਰ ਕੀ ਹੋਵੇਗੀ? ਉਹਨਾਂ ਅੱਜ ਤੱਕ ਇਲਾਕੇ ਦਾ ਦੌਰਾ ਹੀ ਨਹੀਂ ਕੀਤਾ ਅਤੇ ਨਾ ਪੀੜਤ ਪਰਿਵਾਰਾਂ ਦੀ ਖਬਰਸਾਰ ਲਈ ਹੈ। ਅਜਿਹੀ ਕੋਈ ਰਿਪੋਰਟ ਵੀ ਸਾਡੇ ਸਾਹਮਣੇ ਨਹੀਂ ਆਈ ਕਿ ਉਹਨਾਂ ਨੇ ਪੀੜਤਾਂ ਦੇ ਪਰਿਵਾਰਾਂ ਨੂੰ ਫੋਨ ਵੀ ਕੀਤਾ ਹੋਵੇ। ਕੀ ਉਹਨਾਂ ਤੋਂ ਅਜਿਹੀ ਕੋਈ ਉਮੀਦ ਵੀ ਕਰਨੀ ਚਾਹੀਦੀ ਹੈ? ਕਿਉਂਕਿ 2 ਸਾਲਾਂ ਤੋਂ ਵੱਧ ਸਮੇਂ ਤੋਂ ਬਾਅਦ ਵੀ ਉਹਨਾਂ ਹਿੰਸਾ ਤੋਂ ਬੁਰੀ ਤਰ੍ਹਾਂ ਪ੍ਰਭਾਵਿਤ ਸੂਬੇ ਮਨੀਪੁਰ ਦਾ ਵੀ ਦੌਰਾ ਨਹੀਂ ਕੀਤਾ। ਦਰਅਸਲ ਹਿਮਾਂਸ਼ੀ ਨਰਵਾਲ ਦੀ ਟ੍ਰੋਲਿੰਗ ਪਿਛਲੇ 11 ਸਾਲਾਂ ਵਿੱਚ ਤਿਆਰ ਕੀਤੀਆਂ ਗਈਆਂ ਹਾਲਾਤਾਂ ਵਿੱਚ ਲਗਾਤਾਰ ਚਲਾਈ ਨਫ਼ਰਤੀ ਮੁਹਿੰਮ ਦਾ ਹੀ ਨਤੀਜਾ ਹੈ। ਸਾਡੇ ਸੰਵਿਧਾਨ ਵਿੱਚ ਦਰਜ ਕਦਰਾਂ ਕੀਮਤਾਂ ਨੂੰ ਨਕਾਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸਾਡੇ ਪੁਰਖਿਆਂ ਦੁਆਰਾ ਕੀਤੀਆਂ ਕੁਰਬਾਨੀਆਂ ਨਾਲ ਭਰੀਆਂ ਸਖਤ ਸੰਘਰਸ਼ ਦੇ ਆਦਰਸ਼ਾਂ ਦੇ ਆਧਾਰ ਤੇ ਬਣਾਈਆਂ ਗਈਆਂ ਸਨ। ਸਾਡੇ ਕੋਲ ਮਹਾਤਮਾ ਗਾਂਧੀ ਦੁਆਰਾ ਪ੍ਰਚਾਰਿਤ ਅਹਿੰਸਾ ਦੀ ਵਿਰਾਸਤ ਹੈ, ਜਵਾਹਰ ਲਾਲ ਨਹਿਰੂ ਦੁਆਰਾ ਉਜਾਗਰ ਕੀਤੇ ਵਿਗਿਆਨਕ ਦ੍ਰਿਸ਼ਟੀਕੋਣ ਅਤੇ ਭਗਤ ਸਿੰਘ ਦੁਆਰਾ ਦਿੱਤਾ ਗਿਆ ਨਿਆਂ ਤੇ ਸਮਾਨਤਾ ਦੇ ਵਿਚਾਰ ਦਾ ਵਿਰਸਾ ਵੀ ਹੈ। ਸੈਂਕੜੇ ਇਨਕਲਾਬੀਆਂ ਨੇ ਬ੍ਰਿਟਿਸ਼ ਬਸਤੀਵਾਦ ਵਿਰੁੱਧ ਲੜਦੇ ਹੋਏ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਕਾਂਗਰਸ, ਕਮਿਊਨਿਸਟ ਅਤੇ ਸਮਾਜਵਾਦੀਆਂ ਸਮੇਤ ਵੱਖ-ਵੱਖ ਸਿਆਸੀ ਸੰਗਠਨਾਂ ਨਾਲ ਜੁੜੇ ਲੋਕਾਂ ਨੇ ਭਾਰਤ ਨੂੰ ਬਰਤਾਨਵੀ ਬਸਤੀਵਾਦੀ ਰਾਜ ਤੋਂ ਮੁਕਤ ਕਰਨ ਲਈ ਇਕੱਠੇ ਹੋ ਕੇ ਲੜਾਈ ਲੜੀ ਸੀ। ਉਹਨਾਂ ਦੀਆਂ ਕੁਰਬਾਨੀਆਂ ਤੇ ਆਦਰਸ਼ਾਂ ਨੇ ਧਰਮ ਨਿਰਪੱਖਤਾ, ਲੋਕਤੰਤਰ ਅਤੇ ਸਮਾਜਿਕ ਆਰਥਿਕ ਨਿਆਂ ਨਾਲ ਜੁੜੇ ਸੁਤੰਤਰ ਭਾਰਤ ਦਾ ਆਧਾਰ ਬਣਾਇਆ। ਡਾਕਟਰ ਭੀਮ ਰਾਓ ਅੰਬੇਦਕਰ ਨੇ ਸਮਾਜਿਕ ਨਿਆਂ, ਲਿੰਗਕ ਸਮਾਨਤਾ ਤੇ ਵੱਖ-ਵੱਖ ਭਾਈਚਾਰਿਆਂ ਵਿੱਚ ਸਦਭਾਵਨਾ ਦੇ ਇਹਨਾਂ ਸਾਰੇ ਆਦਰਸ਼ਾਂ ਨੂੰ ਰਸਮੀ ਰੂਪ ਦਿੱਤਾ। ਸਾਨੂੰ ਸੰਵਿਧਾਨ ਰਾਹੀਂ ਬੋਲਣ ਦੀ ਆਜ਼ਾਦੀ ਤੇ ਅਸਹਿਮਤੀ ਪ੍ਰਗਟ ਕਰਨ ਦਾ ਅਧਿਕਾਰ ਦਿੱਤਾ। ਇਹ ਉਹ ਆਦਰਸ਼ ਹਨ ਜਿਨ੍ਹਾਂ ਤੇ 11 ਸਾਲ ਪਹਿਲਾਂ ਮੌਜੂਦਾ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਲਗਾਤਾਰ ਹਮਲੇ ਹੋ ਰਹੇ ਹਨ। ਇਹ ਸਭ ਜਾਣਦੇ ਹਨ ਕਿ ਉਹਨਾਂ ਦੇ ਪੁਰਖੇ ਕਦੇ ਵੀ ਆਜ਼ਾਦੀ ਦੀ ਇਸ ਲਹਿਰ ਦਾ ਹਿੱਸਾ ਨਹੀਂ ਸਨ। ਇਸ ਦੀ ਬਜਾਏ ਉਹਨਾਂ ਨੇ ਬ੍ਰਿਟਿਸ਼ ਬਸਤੀਵਾਦੀ ਮਾਲਕਾਂ ਨਾਲ ਮਿਲੀ ਭੁਗਤ ਕੀਤੀ, ਉਹਨਾਂ ਦੀ ਫਿਰਕੂ ਪਾੜਾ ਫੈਲਾਉਣ ਵਿੱਚ ਮਦਦ ਕੀਤੀ ਤੇ ਮੁਸਲਿਮ ਲੀਗ ਦੇ ਨਾਲ ਦੋ ਰਾਸ਼ਟਰਾਂ ਦਾ ਸਿਧਾਂਤ ਦਿੱਤਾ ਜਾਂ ਉਹਨੂੰ ਪੱਕਾ ਕੀਤਾ।
ਸਾਡਾ ਦੇਸ਼ ਸੰਵਿਧਾਨਕ ਕਦਰਾਂ ਕੀਮਤਾਂ ਦੀ ਤਰਜ਼ ਤੇ ਅੱਗੇ ਵਧਿਆ, ਪਰ ਕੇਂਦਰ ਵਿੱਚ RSS ਦੀ ਸਰਪ੍ਰਸਤੀ ਵਾਲੀ ਭਾਰਤੀ ਜਨਤਾ ਪਾਰਟੀ ਸਰਕਾਰ ਦੇ ਸੱਤਾ ਵਿੱਚ ਆਉਣ ਨਾਲ ਕਹਾਣੀ ਹੀ ਬਦਲ ਗਈ। ਫਿਰਕੂ ਸਦਭਾਵਨਾ ਨੂੰ ਇਸ ਹੱਦ ਤੱਕ ਭਾਰੀ ਸੱਟ ਵੱਜੀ ਹੈ ਕਿ ਕੋਵਿਡ-19 ਦੇ ਭਿਆਨਕ ਦਿਨਾਂ ਦੌਰਾਨ ਵੀ ਮੁਸਲਮਾਨਾਂ ਨੂੰ ਕੋਵਿਡ ਫੈਲਾਉਣ ਦਾ ਨਿਸ਼ਾਨਾ ਬਣਾਇਆ ਗਿਆ ਸੀ। ਉਹਨਾਂ ਨੂੰ ਕਈ ਥਾਵਾਂ ਤੇ ਗਲੀਆਂ ਵਿੱਚ ਆਪਣਾ ਸਮਾਨ ਵੇਚਣ ਦੀ ਇਜਾਜ਼ਤ ਨਹੀਂ ਸੀ ਦਿੱਤੀ ਗਈ। ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ ਵਿੱਚ ਕਿਹਾ ਸੀ ਕਿ ਕੱਪੜੇ ਵੇਖ ਕੇ ਪਛਾਣੇ ਜਾ ਸਕਦੇ ਹਨ। ਅਜਿਹੇ ਸ਼ਬਦਾਂ ਨੇ ਫਿਰਕਾ ਪ੍ਰਸਤੀ ਦੇ ਜ਼ਹਿਰ ਨਾਲ ਭਰੇ ਹੋਏ ਟੋਲਿਆਂ ਨੂੰ ਜਾਇਜ਼ ਠਹਿਰਾਇਆ। ਆਪ ਐਲਾਨੀਆਂ ਨੈਤਿਕ ਕਦਰਾਂ ਕੀਮਤਾਂ ਦਾ ਪ੍ਰਚਾਰ ਕਰਨ ਵਾਲੇ ਸਵੈ ਨਿਯੁਕਤ ਚੌਕਸੀ ਸਮੂਹਾਂ ਦੁਆਰਾ ਮੁੰਡਿਆਂ ਤੇ ਕੁੜੀਆਂ ਨੂੰ ਟਰੋਲ ਕਰਨਾ ਕੁਝ ਥਾਵਾਂ ਤੇ ਰੂਟੀਨ ਹੀ ਬਣ ਗਿਆ ਹੈ। ਧਾਰਮਿਕ ਮਤਭੇਦਾਂ ਦੇ ਆਧਾਰ ਤੇ ਭੀੜਾਂ ਦੁਆਰਾ ਕੁੱਟ-ਕੁੱਟ ਕੇ ਹੱਤਿਆ ਕਰਨਾ ਇਹਨਾਂ ਗਰੁੱਪਾਂ ਦੁਆਰਾ ਨਾਪਾਕ ਗਤੀਵਿਧੀਆਂ ਦਾ ਹਿੱਸਾ ਬਣ ਗਿਆ ਹੈ। ਉਹਨਾਂ ਨੂੰ ਉਤਸ਼ਾਹਤ ਕੀਤਾ ਗਿਆ ਕਿਉਂਕਿ ਕਈ ਮਾਮਲਿਆਂ ਵਿੱਚ ਉਹਨਾਂ ਵਿਰੁੱਧ ਕੋਈ ਸਜ਼ਾਯੋਗ ਕਾਰਵਾਈ ਕੀਤੀ ਹੀ ਨਹੀਂ ਗਈ। ਇਹਨਾਂ ਸਮੂਹਾਂ ਜਾਂ ਗਰੁੱਪਾਂ ਜਾਂ ਅੱਤਵਾਦੀਆਂ ਦੁਆਰਾ ਆਸ ਕੀਤੇ ਜਾਣ ਦੇ ਉਲਟ ਕਸ਼ਮੀਰ ਦੇ ਲੋਕ ਪਹਿਲਗਾਮ ਵਿੱਚ ਅੱਤਵਾਦੀ ਹਿੰਸਾ ਦੀ ਨਿੰਦਾ ਕਰਨ ਲਈ ਸੜਕਾਂ ਤੇ ਨਿਕਲ ਆਏ ਸਨ ਅਤੇ ਅੱਤਵਾਦੀ ਹਿੰਸਾ ਦਾ ਵਿਰੋਧ ਕੀਤਾ ਸੀ। ਸਥਾਨਕ ਲੋਕਾਂ ਨੇ ਜ਼ਖਮੀਆਂ ਤੇ ਬਚੇ ਹੋਏ ਲੋਕਾਂ ਦੀ ਭਰਪੂਰ ਮਦਦ ਵੀ ਕੀਤੀ ਸੀ। ਇਸ ਸਾਰੇ ਨਾਲ ਉਹਨਾਂ ਲੋਕਾਂ ਨੂੰ ਗੁੱਸਾ ਆਇਆ ਜੋ ਫਿਰਕੂ ਵੰਡੀਆਂ ਪਾ ਕੇ ਪਲਦੇ ਫੁੱਲਦੇ ਹਨ। ਉਹਨਾਂ ਦਾ ਤਰੀਕਾ ਹੈ ਕਿ ਸਮਾਜਿਕ ਸਦਭਾਵਨਾ ਲਈ ਬੋਲਣ ਵਾਲਾ ਕੋਈ ਵੀ ਬੰਦਾ ਬਖਸ਼ਿਆ ਹੀ ਨਹੀਂ ਜਾਏਗਾ। ਹਿਮਾਂਸ਼ੀ ਨਰਵਾਲ ਦੀ ਟ੍ਰੋਲਿੰਗ ਦੀ ਘਟਨਾ ਨੇ ਸਾਡੇ ਸਾਹਮਣੇ ਧਰਮ ਨਿਰਪੱਖ ਲੋਕਤੰਤਰੀ ਰਾਸ਼ਟਰ ਵਜੋਂ ਭਾਰਤ ਦੇ ਵਿਚਾਰ ਨੂੰ ਬਚਾਉਣ ਲਈ ਵੱਡੀ ਚੁਣੌਤੀ ਪੇਸ਼ ਕੀਤੀ ਹੈ, ਜਿਸ ਵਿੱਚ ਵਿਗਿਆਨਕ ਸੁਭਾਅ, ਨਿਆਂ, ਸਮਾਨਤਾ, ਲਿੰਗਕ ਸੰਵੇਦਨਸ਼ੀਲਤਾ ਅਤੇ ਭਾਈਚਾਰਿਆਂ ਵਿੱਚ ਸਦਭਾਵਨਾ ਹੈ। ਅਜੇ ਵੀ ਵੱਡੀ ਗਿਣਤੀ ਵਿੱਚ ਸਮਝਦਾਰ ਆਵਾਜ਼ਾਂ ਹਨ ਜੋ ਸਖਤ ਸੰਘਰਸ਼ ਰਾਹੀਂ ਇਹਨਾਂ ਤਾਕਤਾਂ ਨੂੰ ਕਦੀ ਨਾ ਕਦੀ ਹਰਾ ਦੇਣਗੀਆਂ, ਸਾਡੇ ਸਮਾਜ ਦੀਆਂ ਕਦਰਾਂ ਕੀਮਤਾਂ ਦਾ ਮਾਣ ਬਹਾਲ ਕਰਨਗੀਆਂ ਅਤੇ ਦਿਸ਼ਾ ਨੂੰ ਦੁਬਾਰਾ ਬਦਲਣਗੀਆਂ। ਇਹ ਸੀ ਜੀ ਅੱਜ ਦਾ ਸਾਡਾ ਤੀਸਰੀ ਅੱਖ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਡਾਕਟਰ ਅਰੁਣ ਮਿੱਤਰਾ ਹਰਾਂ ਦਾ ਲਿਖਿਆ ਹੋਇਆ ਇੱਕ ਮਿਡਲ, ਜਿਸ ਦਾ ਸਿਰਲੇਖ ਉਹਨਾਂ ਦਿੱਤਾ ਸੀ ਭਾਰਤ ਦਾ ਵਿਚਾਰ ਬਨਾਮ ਹਿਮਾਂਸ਼ੀ ਨਰਵਾਲ ਦੀ ਟ੍ਰੋਲਿੰਗ, ਤੁਹਾਡੇ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।